5-7 ਦਿਨ ਜੰਗ ਦਾ ਮਾਹੌਲ ਰਿਹਾ ਪਾਕਿਸਤਾਨ ਨਾਲ। ਸਾਡੇ ਲੋਕਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਸੀ। ਇਹਨਾਂ ਲੋਕਾਂ ਬਾਰੇ ਸੋਚ ਕੇ ਦੇਖੋ, ਜਿਨ੍ਹਾਂ ਨੂੰ ਬਾਜ਼ਾਰ 'ਚ ਤੁਰੇ ਫਿਰਦੇ ਪਤਾ ਹੀ ਨਹੀਂ ਹੁੰਦਾ ਵੀ ਕਿਹੜੀ ਬਿਲਡਿੰਗ ਤੇ ਆ ਕੇ ਕਦੋਂ ਮਿਜ਼ਾਈਲ ਡਿੱਗ ਪੈਣੀ ਆ। ਆਹ ਵੀਡੀਓ ਦੇਖੋ, ਰਾਹ 'ਚ ਤੁਰੇ ਜਾਂਦੇ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਉੱਪਰੋਂ ਮਿਜ਼ਾਈਲ ਆ ਕੇ ਡਿੱਗ ਪੈਂਦੀ ਆ। ਇਜ਼ਰਾਈਲ ਨੇ ਗਾਜ਼ਾ ਨੂੰ ਬਿਲਕੁਲ ਸਮਤਲ ਕਰਤਾ, ਇੱਕ ਵੀ ਰਿਹਾਇਸ਼ੀ ਬਿਲਡਿੰਗ ਨਹੀਂ ਬਚੀ ਗਾਜ਼ਾ ਵਿੱਚ। ਨਾ ਕੋਈ ਹਸਪਤਾਲ ਬਚਿਆ, ਨਾ ਕੋਈ ਸਕੂਲ ਬਚਿਆ, ਨਾ ਕੋਈ ਬਿਜਲੀ ਘਰ ਬਚਿਆ, ਨਾ ਕੋਈ ਵਾਟਰ ਪੰਪ ਸਟੇਸ਼ਨ ਬਚਿਆ। ਇਜ਼ਰਾਈਲ ਸਿੱਧਮ ਸਿੱਧਾ ਉਹਨਾਂ ਦੀ ਨਸਲਕੁਸ਼ੀ ਕਰ ਰਿਹਾ, ਉਹਨਾਂ ਨੂੰ ਮਾਰ ਰਿਹਾ ਤੇ ਇਹ ਸਾਡੇ ਮੱਥੇ ਤੇ ਬਹੁਤ ਵੱਡਾ ਧੱਬਾ ਹੋਣਾ। 2025 ਵਿੱਚ ਆਪਾਂ ਕਹਿੰਦੇ ਆ ਜੀ ਇੰਨਾ ਡਿਵੈਲਪ ਹੋ ਗਈ ਦੁਨੀਆ ਸਾਡੀ, ਪਰ ਜੇ ਆਪਾਂ ਧਿਆਨ ਦਈਏ ਤਾਂ ਦੁਨੀਆ ਤਾਂ ਸਾਡੀ ਪਛੜੀ ਹੋਈ ਬਹੁਤ ਆ। 2025 ਵਿੱਚ 20 ਲੱਖ ਲੋਕਾਂ ਦੀ ਕਿਤੇ ਜਾਨ ਜਾ ਰਹੀ ਆ ਤੇ ਅਸੀਂ ਸਾਰੇ ਚੁੱਪ ਕੀਤੇ ਬੈਠੇ ਆ। ਸਾਨੂੰ ਸਾਡੇ ਸੋਸ਼ਲ ਮੀਡੀਆ ਤੇ ਆਹ ਤਸਵੀਰਾਂ ਦਿਖਦੀਆਂ ਹੀ ਨਹੀਂ। ਤੁਹਾਨੂੰ ਕਦੇ ਦਿਖੀਆਂ ਆਪਣੇ ਸੋਸ਼ਲ ਮੀਡੀਆ ਤੇ ਆਹ ਤਸਵੀਰਾਂ, ਭੁੱਖ ਨਾਲ ਮਰਦੇ ਬੱਚਿਆਂ ਦੀਆਂ, ਇਲਾਜ ਤੋਂ ਬਿਨਾਂ ਮਰਦੇ ਬੱਚਿਆਂ ਦੀਆਂ, ਔਰਤਾਂ ਦੀਆਂ, ਰੋਂਦੇ ਲੋਕਾਂ ਦੀਆਂ, ਗੋਲੀਆਂ ਨਾਲ, ਬੰਬਾਂ ਨਾਲ ਫੱਟੜ ਲੋਕਾਂ ਦੀਆਂ? ਇਹ ਤਸਵੀਰਾਂ ਤੁਹਾਨੂੰ ਨਹੀਂ ਦਿਸਣੀਆਂ ਤੁਹਾਡੇ ਸੋਸ਼ਲ ਮੀਡੀਆ ਤੇ, ਕਿਉਂਕਿ ਤੁਹਾਨੂੰ ਹੋਰ ਹੀ ਗੱਲਾਂ ਵਿੱਚ ਉਲਝਾ ਕੇ ਰੱਖਿਆ ਹੋਇਆ। ਜਿਨ੍ਹਾਂ ਗੱਲਾਂ ਦਾ ਤੁਹਾਡੇ ਜੀਵਨ ਤੇ ਕੋਈ ਅਸਰ ਨਹੀਂ, ਕੋਈ ਫਰਕ ਨਹੀਂ, ਤੁਹਾਨੂੰ ਉਹਨਾਂ ਮੁੱਦਿਆਂ ਵਿੱਚ ਉਲਝਾ ਕੇ ਰੱਖਿਆ ਹੋਇਆ, ਤਾਂ ਕਿ ਜੋ ਵੱਡੇ ਦੇਸ਼, ਵੱਡੀਆਂ ਸਰਕਾਰਾਂ ਘੱਟ ਗਿਣਤੀ ਲੋਕਾਂ ਨਾਲ ਧੱਕਾ ਕਰ ਰਹੀਆਂ, ਉਹ ਤੁਹਾਨੂੰ ਪਤਾ ਨਾ ਲੱਗੇ, ਤੁਹਾਡੇ ਤੱਕ ਉਹ ਗੱਲ ਪਹੁੰਚੇ ਨਾ। ਕੋਈ ਵੀ ਦੇਸ਼ ਇਹਨਾਂ ਲਈ ਆਵਾਜ਼ ਨਹੀਂ ਚੱਕ ਰਿਹਾ। OIC, Organization of Islamic Countries, 57 ਦੇਸ਼ ਨੇ ਮੁਸਲਮਾਨਾਂ ਦੇ, ਪਰ ਉਹ ਵੀ ਚੁੱਪ ਕੀਤੇ ਬੈਠੇ ਆ।